ਸਤਿ ਸ਼੍ਰੀ ਅਕਾਲ, DainikSavera ਟੀਵੀ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ ਤੇ ਚੰਡੀਗੜ੍ਹ ਦੇ ਪਿੰਡ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵਿਆਹ ਸ਼ਾਦੀ ਦੇ ਸਮਾਗਮ ਦੇ ਮਹਿੰਦੀ ਪ੍ਰੋਗਰਾਮ ਦੇ ਵਿੱਚ ਫੋਟੋਗ੍ਰਾਫੀ ਕਰਨ ਗਏ Photographer ਦੀ ਹਾਈ ਟੈਨਸ਼ਨ ਤਾਰਾਂ ਦੀ ਚਪੇਟ 'ਚ ਆਉਣ ਨਾਲ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਹੈ ਚੰਡੀਗੜ੍ਹ ਦੀ, ਜਿੱਥੇ ਕਿ ਜਤਿੰਦਰ ਜੈਨ ਵਾਸੀ ਫੇਜ਼ ਨੌ ਦਾ ਹੈ Photographer ਦੱਸਿਆ ਜਾ ਰਿਹਾ ਹੈ, ਜੋ ਕਿ ਫੋਟੋਗ੍ਰਾਫੀ ਦਾ ਕੰਮ ਕਰਦਾ ਸੀ ਅਤੇ ਇੱਕ ਵਿਆਹ ਸਮਾਗਮ 'ਚ ਮਹਿੰਦੀ ਦੇ ਪ੍ਰੋਗਰਾਮ 'ਚ ਫੋਟੋਗ੍ਰਾਫੀ ਕਰਨ ਗਿਆ ਸੀ, ਜਿੱਥੇ ਕਿ ਅਚਾਨਕ ਹੀ ਇਹ ਹਾਈ ਟੈਨਸ਼ਨ ਤਾਰਾਂ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ ਅਤੇ ਇਸ ਦੀ ਮੌਤ ਹੋ ਜਾਂਦੀ ਹੈ। ਇਸ ਪੂਰੇ ਮਾਮਲੇ ਦੇ ਉੱਤੇ ਵਧੇਰੀ ਜਾਣਕਾਰੀ ਲਈ ਮੇਰੇ ਸਹਿਯੋਗੀ ਅਮਨ ਲੂਨਾ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਨੇ। ਜੀ ਅਮਨ, ਇਹ ਜੋ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਚੰਡੀਗੜ੍ਹ ਤੋਂ, ਕੀ ਇਸ ਦੇ ਵਿੱਚ ਪੂਰੀ ਅਪਡੇਟ, ਕੀ ਜਾਣਕਾਰੀ ਸਾਬਿਤ ਸਾਹਮਣੇ ਆ ਰਹੀ ਹੈ, ਕਿੱਥੋਂ ਦੇ ਇਹ ਨਿਵਾਸੀ ਸੀ? ਜੀ ਅਮਨ।
ਇਹ ਸਿੰਘਾ ਦੇਵੀ ਪਿੰਡ ਪੈਂਦਾ ਹੈ, ਚੰਡੀਗੜ੍ਹ ਦੇ ਨਾਲ ਲੱਗਦਾ ਪਿੰਡ ਸਿੰਘਾ ਦੇਵੀ, ਜਿੱਥੇ ਇੱਕ ਵਿਆਹ ਦਾ ਪ੍ਰੋਗਰਾਮ ਸੀ ਤੇ ਮਹਿੰਦੀ ਦੀ ਰਸਮ ਜਿਹੜੀ ਕੀ ਹੈ ਉਹ ਚੱਲ ਰਹੀ ਸੀ। ਲੜਕੀ ਦਾ ਵਿਆਹ ਸੀ ਤੇ ਉਹਨਾਂ ਵੱਲੋਂ ਇੱਕ ਲੜਕਾ ਜਿਹੜਾ Photographer ਹੈ ਉਹ ਹਾਇਰ ਕੀਤਾ ਸੀ ਸੈਂਤੀ ਸਾਲਾਂ ਦਾ, ਉਹਦਾ ਨਾਮ ਹੈ ਜਤਿੰਦਰ ਜੈਨ, ਜਿਹੜਾ ਕਿ ਇਹਨਾਂ ਨੇ ਹਾਇਰ ਕੀਤਾ ਸੀ ਫੋਟੋਗ੍ਰਾਫੀ ਵਾਸਤੇ। ਤੇ ਉਸ ਤੋਂ ਬਾਅਦ ਰਾਤ ਦੇ ਕਰੀਬ ਦਸ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਤੇ ਉਹ ਆਪਣਾ ਸਮਾਨ ਜਿਹੜਾ Photographer ਦਾ ਜਿਹੜਾ ਸਾਰਾ ਸਮਾਨ ਸੀ ਉਹ ਪੈਕ ਕਰਨ ਲੱਗਿਆ ਸੀਗਾ ਤੇ ਐਸੇ ਦੌਰਾਨ ਤੀਜੀ ਮੰਜ਼ਿਲ ਤੇ ਅਚਾਨਕ ਜਿਹੜੀ ਗ੍ਰਿਲ ਸੀ, ਗ੍ਰਿਲ ਦੇ ਕੋਲ ਗਿਆਰਾਂ ਕਿਲੋ ਵਾਟ ਜਿਹੜੀ ਗਿਆਰਾਂ ਹਜ਼ਾਰ ਕਿਲੋ ਵਾਟ ਦੀ ਜਿਹੜੀ ਤਾਰ ਸੀ ਉਹਦੀ ਚਪੇਟ 'ਚ ਉਹ ਆ ਗਿਆ ਤੇ ਜਿਹੜਾ ਉਹਦੀ ਗਰਦਨ ਹੈ ਉਹ ਧੜ ਤੋਂ ਜਮਾ ਅਲੱਗ ਹੋ ਗਈ ਤੇ ਇਸ ਝੁਲਸਣ ਨਾਲ ਉਹਦੀ ਮੌਤ ਹੋ ਗਈ।
ਤਾਂ ਅਮਨ, ਇਸ ਮਾਮਲੇ ਦੇ ਵਿੱਚ ਫਿਰ ਕੀ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ, ਉਸ ਦੇ ਪਰਿਵਾਰ ਵਾਲਿਆਂ ਦੇ ਨਾਲ ਸੰਪਰਕ ਕੀਤਾ ਗਿਆ ਹੋਵੇ, ਵਿਆਹ ਜਿਨ੍ਹਾਂ ਦੇ ਘਰ ਵਿਆਹ ਸੀ ਉਹਨਾਂ ਦੇ ਮਤਲਬ ਕਿ ਕੀ ਇਸ ਵੇਲੇ ਹਾਲਾਤ ਬਣੇ ਹੋਏ ਹਨ?
ਉਹਨਾਂ ਦੇ ਘਰ ਦਾ ਹਫੜਾ ਦਫੜੀ ਦਾ ਮਾਹੌਲ ਮਚ ਗਿਆ ਕਿਉਂਕਿ ਇੱਕਦਮ ਹੀ ਇਹ ਮੌਤ ਹੋ ਗਈ। ਦਰਅਸਲ ਦੱਸਿਆ ਜਾ ਰਿਹਾ ਵੀ ਜਿਹੜਾ ਜਤਿਨ ਜੈਨ ਹੈ ਉਹ ਬਲੌਂਗੀ ਜਿਹੜਾ ਹੈ ਕਿ ਐਮ ਕੇ ਸਟੂਡੀਓ ਦੇ ਨਾਮ ਤੇ ਆਪਣਾ ਇੱਕ ਫੋਟੋਗ੍ਰਾਫੀ ਦੀ ਦੁਕਾਨ ਚਲਾਉਂਦਾ ਹੈ ਤੇ ਆਪਣੀ ਪਤਨੀ ਤੇ ਅੱਠ ਸਾਲ ਦੇ ਬੱਚੇ ਨਾਲ ਉਹ ਫੇਸ ਨੌ ਮੋਹਾਲੀ ਵਿਖੇ ਰਹਿੰਦਾ ਸੀ ਤੇ ਉਹਦੇ ਮਾਪਿਆਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਘਰੇ ਇਕੱਲਾ ਕਮਾਉਣ ਵਾਲਾ ਸੀ ਤੇ ਜਿਨ੍ਹਾਂ ਦਾ ਵਿਆਹ ਸੀਗਾ ਉਹਨਾਂ ਦੇ ਘਰ ਵੀ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਕਿਉਂਕਿ ਜਿਹੜਾ Photographer ਦਾ ਉਹਦਾ ਕੰਮ ਸੀ ਉਹ ਕੰਮ ਕਰਨ ਤੋਂ ਬਾਅਦ ਤੀਜੀ ਮੰਜ਼ਿਲ ਤੇ ਪਹੁੰਚਦਾ ਹੈ ਤੇ ਉਸ ਤੋਂ ਬਾਅਦ ਉਹ ਆਪਣਾ ਸਮਾਨ ਪੈਕ ਕਰਦਾ ਹੈ ਤੇ ਸਮਾਨ ਪੈਕ ਕਰਨ ਦੇ ਦੌਰਾਨ ਜਿਹੜੀ ਕਿ ਗ੍ਰਿਲ ਦੇ ਨਾਲ ਜਿਹੜੀ ਤਾਰ ਜਾਂਦੀ ਹੈ ਗਿਆਰਾਂ ਹਜ਼ਾਰ ਕਿਲੋ ਵਾਟ ਦੀ, ਉਹਦੀ ਚਪੇਟ ਤੋਂ ਆ ਜਾਂਦਾ ਤੇ ਜਿਹੜੀ ਗਰਦਨ ਹੈ ਬਿਲਕੁਲ ਧੜ ਤੋਂ ਅਲੱਗ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਬਿਜਲੀ ਵਿਭਾਗ ਵੱਲੋਂ ਉਹਨੂੰ ਸੂਚਨਾ ਦਿੱਤੀ ਜਾਂਦੀ ਹੈ ਤੇ ਬਿਜਲੀ ਵਿਭਾਗ ਨੇ ਡੇਢ ਘੰਟਾ ਜਿਹੜੀ ਕਿ ਲਾਈਟ ਉੱਥੋਂ ਦੀ ਬੰਦ ਕੀਤੀ ਗਈ ਤੇ ਲਾਈਟ ਬੰਦ ਕਰਨ ਤੋਂ ਬਾਅਦ ਜਿਹੜੀ ਉਹਦੀ ਲਾਸ਼ ਹੈ ਉਸ ਤੋਂ ਬਾਅਦ ਗ੍ਰਿਲ ਤੋਂ ਹਟਾਈ ਗਈ ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅੱਗੇ ਦੀ ਛਾਣ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਧੰਨਵਾਦ ਅਮਨ ਤਮਾਮ ਜਾਣਕਾਰੀ ਲਈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਵੇਲੇ ਪਿੰਡ ਸਿੰਘਾ ਦੇਵੀ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਕਿ ਜਤਿੰਦਰ ਜੈਨ ਸੈਂਤੀ ਸਾਲਾ ਨੌਜਵਾਨ ਜੋ ਕਿ ਫੋਟੋਗ੍ਰਾਫੀ ਦਾ ਕੰਮ ਕਰਦਾ ਸੀ, ਇੱਕ ਵਿਆਹ ਸਮਾਗਮ 'ਚ ਮਹਿੰਦੀ ਪ੍ਰੋਗਰਾਮ 'ਚ ਫੋਟੋਗ੍ਰਾਫੀ ਕਰ ਰਿਹਾ ਸੀ ਜਦ ਦਾ ਪੂਰਾ ਦਾ ਪੂਰਾ ਵਾਰਤਾ ਵਾਪਰਿਆ। ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਅਮਨ ਨੇ ਦੱਸਿਆ ਕਿ ਹਾਈ ਟੈਨਸ਼ਨ ਤਾਰਾਂ ਦੀ ਚਪੇਟ 'ਚ ਆਉਣ ਦੇ ਨਾਲ ਇਸ ਦੀ ਗਰਦਨ ਲੱਥ ਗਈ ਅਤੇ ਪੂਰੀ ਤਰ੍ਹਾਂ ਝੁਲਸ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ, ਉੱਥੇ ਹਫੜਾ ਦਫੜੀ ਮਚ ਗਈ ਅਤੇ ਪੁਲਿਸ ਨੇ ਇਸ ਦੀ ਜੋ ਦੇਹ ਸੀ ਉਸ ਨੂੰ ਆਪਣੇ ਇਸ ਦੀ ਡੈੱਡ ਬੋਡੀ ਨੂੰ ਆਪਣੇ ਕੋਲ ਰੱਖ ਕੇ ਤੇ ਅਗਲੀ ਕਾਰਵਾਈ ਜੋ ਹੈ ਹੁਣ ਸ਼ੁਰੂ ਕਰ ਦਿੱਤੀ ਹੈ।